ਯੁੱਧ ਨਸ਼ਿਆਂ ਵਿਰੁੱਧ ਲੜੀ ਦੇ ਤਹਿਤ ਇੱਕ ਹੋਰ ਨਸ਼ਾ ਤਸਕਰ ਦਾ ਢਾਹਿਆ ਘਰ। ਤਸਕਰ ਸੰਦੀਪ ਸਿੰਘ ਉਰਫ਼ ਲਾਡੀ ਲੰਮੇ ਸਮੇਂ ਤੋਂ ਨਸ਼ਾ ਤਸਕਰੀ ਵਿੱਚ ਸਰਗਰਮੀ ਨਾਲ ਸ਼ਾਮਲ ਸੀ। ਉਸ ਵਿਰੁੱਧ ਕਈ ਗੰਭੀਰ ਮਾਮਲੇ ਦਰਜ ਸਨ, ਜਿਨ੍ਹਾਂ ਵਿੱਚ N D P S Act, Arms Act ਅਤੇ ਘਿਨਾਉਣੇ ਅਪਰਾਧ ਤਹਿਤ ਅਪਰਾਧ ਸ਼ਾਮਲ ਸਨ। ਉਸ ਵਿਰੁੱਧ ਨੌਂ ਮੁਕੱਦਮੇ ਦਰਜ ਹਨ। ਇਸ ਮੌਕੇ Deputy Commissioner Police Law and Order Amritsar Shri Alam Vijay, A D C P City two Amritsar Shri Harpal Singh, A C P West Amritsar Shri Shivdarshan Singh ji ਦੀ ਨਿਗਰਾਨੀ ਹੇਠ ਇੰਸਪੈਕਟਰ ਵਿਨੋਦ ਕੁਮਾਰ, ਮੁੱਖ ਅਫਸਰ ਥਾਣਾ ਛੇਹਰਟਾ ਅੰਮ੍ਰਿਤਸਰ ਦੇ ਨਗਰ ਨਿਗਮ ਇੰਸਪੈਕਟਰ ਸੁਰਿੰਦਰ ਅਰੋੜਾ ਸਮੇਤ ਟੀਮ ਤਸਕਰ ਦਾ ਘਰ ਢਾਹਿਆ। AV Punjab News ਦੀ ਖਾਸ ਰਿਪੋਰਟ।
ਕਾਰਵਾਈ ਕੀਤੀ ਗਈ ਹੈ।
ਅ, ਜਿਹੜੀ ਪੰਜਾਬ ਸਰਕਾਰ ਵੱਲੋਂ ਅ, ਮੁਹਿੰਮ ਚਲਾਈ ਗਈ ਹੈ ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਮਾਨਯੋਗ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਕਮਿਸ਼ਨਰ ਪੁਲਿਸ ਅੰਮ੍ਰਿਤਸਰ, ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਸਰਦਾਰ ਹਰਪਾਲ ਸਿੰਘ A D C P two, A C P West Shivdarshan ਜੀ ਤੇ ਐਸਐਚਓ ਛੇਹਰਟਾ ਮਿਸਟਰ ਵਿਨੋਦ ਕੁਮਾਰ, ਇਹਨਾਂ ਨੇ ਆਪਣਾ ਅ, ਅਸੀਂ ਇੱਕ ਡਰੱਗ ਪੈਡਲਰ ਦੀ ਕੋਠੀ ਢਾਈ ਜਾ ਰਹੀ ਹੈ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਵੱਲੋਂ, ਜਿਹਦਾ ਨਾਮ ਹੈ ਸੰਦੀਪ ਸਿੰਘ ਅਲਾਇਸ ਲਾਡੀ। ਤੇ ਸਾਨੂੰ ਕਮਿਸ਼ਨਰ ਕਾਰਪੋਰੇਸ਼ਨ ਦੇ ਆਫਿਸ ਵੱਲੋਂ ਪਤਾ ਚੱਲਿਆ ਸੀਗਾ ਕਿ ਇੱਕ ਇਲੀਗਲੀ ਕੰਸਟਰਕਟਡ ਕੋਠੀ ਢਾਈ ਜਾ ਰਹੀ ਹੈ, ਤੇ ਜਦੋਂ ਅਸੀਂ ਸਾਨੂੰ ਪਤਾ ਚੱਲਿਆ ਕਿ ਡਰੱਗ ਪੈਡਲਰ ਦੀ ਕੋਠੀ ਹੈ, ਤੇ ਅਸੀਂ ਆਪ ਖੁਦ ਮੌਕੇ ਤੇ ਮੈਂ ਆਇਆ ਤੇ ਨਾਲ ਅਫਸਰ, ਸੀਨੀਅਰ ਅਫਸਰਸ ਆਏ ਹੈ। ਤੇ ਇਹ ਜਿਹੜਾ ਸੰਦੀਪ ਸਿੰਘ ਅਲਾਇਸ ਲਾਡੀ ਹੈ, ਇਹਦੇ ਤੇ ਨੌਂ ਪਰਚੇ ਹੈਗੇ ਆ, ਤਿੰਨ ਐਨਡੀਪੀਐਸ ਦੇ ਨੇ, ਤਿੰਨ ਆਰਮਸ ਐਕਟ ਆਰਮਸ ਐਕਟ ਦੇ ਪਰਚੇ ਨੇ ਤੇ ਤਿੰਨ ਹੈਗੇ ਆ ਲੜਾਈ ਝਗ- ਝਗੜੇ ਦੇ। ਕੋਈ ਮੈਜੋਰਿਟੀ ਪਰਚੇ ਜਿਹੜੇ ਜਿਹੜੇ ਹੈਗੇ ਉਹ ਛੇਹਰਟੇ ਪੁਲਿਸ ਸਟੇਸ਼ਨ ਦੇ ਏਰੀਆ ਦੇ ਹੈਗੇ ਆ, ਬਾਕੀ ਕੋਈ ਇਸਲਾਮਾਬਾਦ ਤੇ ਇੱਕ ਦੋ ਪਰਚੇ ਹੋਰ ਅ, ਥਾਣੇ ਦੇ ਹੈਗੇ ਆ। ਤੇ ਇਹ ਦੋ ਹਜ਼ਾਰ ਬਾਈ ਤੋਂ ਕੰਮ ਕਰ ਰਿਹਾ ਹੈ ਤੇ ਫਿਲਹਾਲ ਇਹ ਅੰਮ੍ਰਿਤਸਰ ਅ, ਜਿਹੜੀ ਸੈਂਟਰਲ ਜੇਲ੍ਹ ਹੈ ਉੱਥੇ ਬੰਦ ਹੈਗਾ। ਤੇ ਆਪਣਾ ਅ, ਜਿਹੜੇ ਇਹਦੇ ਬਾਰੇ ਸਾਨੂੰ ਜੋ ਪਤਾ ਚੱਲਿਆ ਕਿ ਇਹ ਇਹਦੇ ਨਾਲ ਜਿਵੇਂ ਹੋਰ ਵੀ ਇਹਦੇ ਜਿਹੜੇ ਅਕੰਪਲਿਸ ਹੈਗੇ, ਉਹ ਉਹਨਾਂ ਦੇ ਵੀ ਅਸੀਂ ਬੈਕਵਰਡ ਤੇ ਫਾਰਵਰਡ ਲਿੰਕੇਜਸ ਅਸੀਂ ਐਕਸਪਲੋਰ ਕਰ ਰਹੇ ਹਾਂ, ਤੇ ਜਿਵੇਂ ਪਤਾ ਚੱਲੇਗਾ ਅਸੀਂ ਤੁਹਾਡੇ
ਸਰ, ਜਿਸ ਤਰ੍ਹਾਂ ਪ੍ਰਾਪਰਟੀ ਦੇ ਉੱਤੇ ਕਾਰਵਾਈ ਕੀਤੀ ਗਈ, ਪਰਿਵਾਰ ਦੇ ਵੱਲੋਂ ਕਿਹਾ ਜਾ ਰਿਹਾ ਕਿ ਕੋਈ ਨੋਟਿਸ ਨਹੀਂ ਪਹਿਲਾਂ ਕੋਈ ਪ੍ਰਵਾਨ ਕੀਤਾ ਗਿਆ ਪ੍ਰਸ਼ਾਸਨ ਦੇ ਵੱਲੋਂ।
ਨਹੀਂ, ਦੇਖੋ, ਇਹ ਤਾਂ ਜਿਹੜਾ ਕਾਰਪੋਰੇਸ਼ਨ ਆਫਿਸ ਹੈ ਉਹਨਾਂ ਨੇ ਦੇਣਾ ਸੀ, ਸਾਡੇ ਕੋਲ ਤਾਂ ਪੁਲਿਸ ਹੈਲਪ ਮੁਹੱਈਆ ਕਰਾਉਣ ਨੂੰ ਉਹਨਾਂ ਨੇ ਚਿੱਠੀ ਲਿਖੀ ਸੀ, ਤੇ ਜਦੋਂ ਮੇਰੇ ਤੱਕ ਗੱਲ ਪਹੁੰਚੀ ਕਿ ਇਹ ਡਰੱਗ ਪੈਡਲਰ ਦੀ ਹੈ, ਤੇ ਮੈਂ ਆਪ ਸੁਪਰਵਾਈਜ਼ ਕਰਨ ਆਇਆ।
ਸਰ, ਇਸ ਦੀ ਪ੍ਰਾਪਰਟੀ ਹੋਰ ਵੀ ਕੋਈ ਹੈ, ਜਾਂਚ ਹੋਈ ਹੈ?
ਕਿ ਇਹੀ ਹੈ ਇਕੱਲੀ?
ਨਹੀਂ, ਹਾਲੇ ਤਾਂ ਇਹ ਇਕੱਲੀ ਹੈ ਜੀ, ਜੋ ਸਾਨੂੰ ਜੋ ਪਤਾ ਚੱਲਿਆ, ਇਹ ਤਾਂ ਕਾਰਪੋਰੇਸ਼ਨ ਆਫਿਸ ਤੋਂ ਸਾਨੂੰ ਪਤਾ ਚੱਲਿਆ।
ਠੀਕ ਹੈ ਸਰ।
Thank you.